ਇਹ ਵੀਡੀਓ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਨੂੰ Cervical ਬਹੁਤ ਜ਼ਿਆਦਾ ਤੰਗ ਕਰ ਰਿਹਾ, ਜਿਨ੍ਹਾਂ ਦੇ ਕਮਰ ਦਰਦ ਹੈ, ਜਿਨ੍ਹਾਂ ਨੂੰ Disk ਦੀ ਪ੍ਰੋਬਲਮ ਹੈ, ਗੋਡਿਆਂ 'ਚ ਦਰਦ ਹੈ ਜਾਂ ਟਾਈਫਾਇਡ ਹੈ, ਸੈੱਲ ਵੱਧ ਨਹੀਂ ਰਹੇ। ਸੋ ਇਹ ਵੀਡੀਓ ਨੂੰ ਧਿਆਨ ਨਾਲ ਦੇਖ ਲਓ ਤੇ ਮੈਕਸਿਮਮ ਸ਼ੇਅਰ ਕਰ ਦਿਓ। ਗੁਰੂ ਨਾਨਕ ਸਰਬਰੋਗ ਆਯੁਰਵੈਦਿਕ ਕਲੀਨਿਕ ਦੇ ਵਿੱਚ, ਜਿੱਥੇ ਕਿ ਇਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਕਰਨ ਦੀ ਗੱਲ ਆਖੀ ਜਾਂਦੀ ਹੈ। ਕਹਿੰਦੇ ਨੇ ਕਿ ਅਸੀਂ ਗੋਡੇ ਬਦਲਨੇ ਆ ਤਾਂ ਤੁਸੀਂ ਕਹਿੰਦੇ ਹੋ ਅਸੀਂ ਮਿੰਟਾਂ 'ਚ ਇਲਾਜ ਕਰ ਦਿੰਨੇ ਆ।
ਗੋਡਿਆਂ ਦਾ ਇਲਾਜ ਇੱਦਾਂ ਹੁੰਦਾ ਜੀ, ਜਿਹੜੇ ਗੋਡੇ ਆਪਣੇ ਰਗੜ ਖਾਂਦੇ ਆ, ਅਸੀਂ ਗੋਡਿਆਂ ਦਾ ਗੈਪ ਆ ਜਿਹੜਾ ਉਹਨੂੰ ਠੀਕ ਕਰਦੇ ਆ।
ਹਾਂਜੀ ਜੀ। ਤੇ ਗੋਡੇ ਬਦਲਣ ਦੀ ਲੋੜ ਨਹੀਂ ਪਏਗੀ?
ਬਿਲਕੁਲ ਨਹੀਂ ਪੈਣੀ ਜੀ। ਮੈਡਮ ਜੀ, ਇਹ ਗਰੰਟੀ ਹੈ ਦਵਾਈ ਦੀ ਸਾਡੀ ਸੈੱਲ ਵਧਾਉਣ ਦੀ। ਡੇਂਗੂ ਪੋਜ਼ੀਟਿਵ ਨਾ ਹੋਵੇ, ਜੇ ਡੇਂਗੂ ਪੋਜ਼ੀਟਿਵ ਆ ਤਾਂ ਉਹਨੂੰ ਵੱਖਰੀ ਹੋਰ ਦਵਾਈ ਦਿੱਤੀ ਜਾਊਗੀ। ਜੇ ਇਕੱਲੇ ਸੈੱਲ ਘਟੇ ਆ ਤਾਂ ਸਿਰਫ ਇਸੇ ਦਵਾਈ ਨਾਲ ਹੀ ਠੀਕ ਹੋਣਗੇ। ਇੱਕੋ ਗੋਲੀ ਆ ਜੀ, ਇੱਕੋ ਗੋਲੀ ਨਾਲ ਟਾਈਫਾਇਡ ਖਤਮ ਹੁੰਦਾ। ਟਾਈਫਾਇਡ ਹੋਣ ਦਾ ਕਾਰਨ ਹੁੰਦਾ ਲਿਵਰ 'ਚ ਪ੍ਰੋਬਲਮ, ਤਿੱਲੀ 'ਚ ਪ੍ਰੋਬਲਮ, ਤਾਂ ਇਹ ਟਾਈਫਾਇਡ ਹੁੰਦਾ, ਨਹੀਂ ਟਾਈਫਾਇਡ ਦਾ ਕੋਈ ਮਤਲਬ ਨਹੀਂ ਹੁੰਦਾ।
ਸਰ, ਇਹ ਦਵਾਈ ਭਰ ਰਹੇ ਹੋ, ਕਿਸ ਚੀਜ਼ ਦੀ ਦਵਾਈ ਹੈ?
ਇਹ ਅੱਖਾਂ ਦੀ ਦਵਾਈ ਆ ਜੀ।
ਜੀ। ਤੇ ਅੱਖਾਂ ਦੀ ਰੋਸ਼ਨੀ ਇਹਨੂੰ ਲੈ ਕੇ ਆਈ, ਅੱਖਾਂ 'ਚ ਦਰਦ ਹੈ ਜਾਂ ਜਲਨ ਹੈ ਕਿਸੇ ਤਰ੍ਹਾਂ, ਕਿਸ ਤਰ੍ਹਾਂ ਦੀ ਕੰਮ ਕਰਦੀ ਹੈ?
ਹਾਂਜੀ। ਜਿਵੇਂ ਨਿਗਾਹ ਘੱਟ ਤੋਂ ਕੰਮ ਕਰਦੀ ਹੈ ਇਹ, ਜਿਵੇਂ ਸਾਰਾ ਦਿਨ ਕਿਵੇਂ ਲੈਪਟਾਪ 'ਤੇ ਬਹਿ ਕੇ ਕੰਮ ਕਰਦੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਦਵਾਈ ਆ ਅਤੇ ਇਹ ਬਿਲਕੁਲ ਫ੍ਰੀ ਆ।
ਹਾਂਜੀ ਜੀ। ਇਸ ਦੇ ਨਾਲ ਇਹੀ ਦਵਾਈ ਫ੍ਰੀ ਦੇ ਰਹੇ ਹੋ ਜਾਂ ਹੋਰ ਵੀ ਦਵਾਈਆਂ ਫ੍ਰੀ ਦੇ ਰਹੇ ਹੋ ਕੋਈ?
ਜੇ ਕਿਸੇ ਨੂੰ ਖੂਨ ਵਾਲੀ ਬਵਾਸੀਰ ਹੈ ਨਾ, ਉਹਦੀ ਅਸੀਂ 15 ਦਿਨ ਦਵਾਈ ਦਿੰਦੇ ਹਾਂ।
ਜੀ
15 15 ਪੁੜੀਆਂ ਨੇ, ਰੋਜ਼ ਖਾਲੀ ਪੇਟ ਇੱਕ ਪੁੜੀ ਲੈਣੀ ਆ ਬਸ। ਉਹ 15 ਦਿਨ ਖਾ ਕੇ ਬਵਾਸੀਰ ਬਿਲਕੁਲ ਸਹੀ ਆ, ਦੁਬਾਰਾ ਹੁੰਦੀ ਨਹੀਂ।
ਮੈਂ ਕਈ ਜਗ੍ਹਾ ਗਿਆ ਜੀ, ਹਿਸਾਰ, ਹਰਿਆਣੇ, ਨੇੜੇ ਤੇੜੇ, ਪੂਰੇ ਹਰਿਆਣੇ।
ਹਾਂਜੀ,
ਮੈਨੂੰ ਇੰਨਾ ਫਰਕ ਨਹੀਂ ਪਿਆ ਜਿੱਥੇ ਪਹਿਲੀ ਸੀਟਿੰਗ 'ਚ ਇੱਥੇ ਪੈ ਗਿਆ ਮੈਨੂੰ।
ਠੀਕ ਹੈ ਜੀ।
ਮੈਨੂੰ ਇੱਥੇ ਮਤਲਬ ਇੱਕ ਲੱਤ ਮੇਰੀ ਛੋਟੀ ਵੱਡੀ ਸੀਗੀ ਅਤੇ ਪੇਨ ਬੜਾ ਸੀਗਾ, ਮੇਰੇ ਕੁੱਲ੍ਹੇ 'ਚ ਬਹੁਤ ਜ਼ਿਆਦਾ ਪੇਨ ਸੀਗਾ।
ਹਾਂਜੀ ਹਾਂਜੀ।
ਹਾਂਜੀ।
ਅਤੇ ਹੁਣ ਤੁਹਾਡੀ ਲੱਤ ਆਪਾਂ ਸਹੀ ਕਰੀ ਆ, ਤੁਹਾਡੀ ਮਤਲਬ ਸ਼ੋਰਟ ਵੀ ਕਰਿਆ ਤੇ ਤੁਹਾਡੀ ਮਿਸਿਜ ਨੂੰ ਵੀ ਦਿਖਾਈ ਆ, ਲੱਤ ਹੁਣ ਬਰਾਬਰ ਆ ਜੀ।
ਹਾਂਜੀ। ਹਾਂਜੀ, ਬਿਲਕੁਲ। ਬਿਲਕੁਲ ਦਿਖਾਈ ਹੈ ਜੀ, ਬਰਾਬਰ ਹੈ।
ਤੁਹਾਨੂੰ ਮਤਲਬ ਸੌਖਾ ਲੱਗਦਾ ਪਹਿਲਾਂ ਨਾਲੋਂ?
ਪਹਿਲਾਂ ਤੋਂ ਬਹੁਤ ਫਰਕ ਹੈ ਜੀ, ਬਹੁਤ ਬਹੁਤ ਜ਼ਿਆਦਾ ਫਰਕ ਹੈ।
ਬਹੁਤ ਫਰਕ ਆ। ਪਹਿਲਾਂ ਨਾਲੋਂ ਆਹ ਚੀਜ਼ ਤੁਹਾਡੀ ਅੰਦਰ ਆ ਗਈ ਆ, ਸਿੱਧੀ ਹੋ ਗਈ ਆ।
ਹਾਂਜੀ।
ਪਹਿਲਾਂ ਤੁਹਾਡੀ ਬਹੁਤ ਜ਼ਿਆਦਾ ਬਾਹਰ ਨਿਕਲੀ ਹੋਈ ਸੀ।
ਹਾਂਜੀ ਹਾਂਜੀ।
ਪੈਸੇ ਮੈਡਮ, ਮੈਂ ਨਾ ਜਿਹੜੀ ਥੈਰੇਪੀ ਦੇਣੀ ਆ, ਥੈਰੇਪੀ ਦਾ ਬਹੁਤ ਘੱਟ ਚਾਰਜ ਲੈਣੇ ਆ, ਅਤੇ ਬੰਦਾ ਜਦ ਠੀਕ ਹੋਊਗਾ ਉਹ ਆਪਣੇ ਆਪ ਹੀ ਕਹੂਗਾ ਜੀ ਮੈਂ ਪੈਸੇ ਤੁਹਾਨੂੰ ਦਿੰਦਾ, ਜਿੰਨੇ ਮਰਜ਼ੀ ਲੈ ਲਓ ਮੇਰੇ ਤੋਂ।
ਜੀ ਜੀ ਜੀ। ਤੁਸੀਂ ਮਸ਼ੀਨ ਲਗਾਉਣ ਤੋਂ ਪਹਿਲਾਂ ਮਣਕੇ ਸੈੱਟ ਕੀਤੇ ਨੇ, ਫਿਰ ਮਸ਼ੀਨ ਲਗਾ ਰਹੇ ਹੋ?
ਨਾ ਤੁਹਾਡੇ ਸਾਹਮਣੇ ਮਣਕੇ ਸੈੱਟ ਕਰਨਾ ਜੀ ਮਸ਼ੀਨ ਨਾਲ, ਇੱਕ ਇਹਨਾਂ ਨੂੰ ਕਰ ਰਹੇ ਹਾਂ, ਰਿਲੀਫ ਦੇ ਰਹੇ ਹਾਂ ਵੀ ਉਹਦੇ ਨਾਲ ਮਸਾਜ ਜਿਵੇਂ ਹੋ ਜਾਂਦਾ, ਹਲਕਾ ਹੋ ਜਾਊਗਾ ਅਤੇ ਉਹਦੇ ਬਾਅਦ ਮਣਕੇ ਸੈੱਟ ਕਰਾਂ।
ਜੀ। ਤੁਸੀਂ ਇਹ ਦੱਸੋ ਕਿ Cervical ਕਦੋਂ ਤੋਂ ਸੀ ਤੁਹਾਨੂੰ
ਮੈਨੂੰ ਤਾਂ ਕੋਈ 20 ਸਾਲ ਹੀ ਹੋ ਗਏ ਜੀ, ਬਹੁਤ ਪਿਛਲੀ ਪ੍ਰੋਬਲਮ ਮੈਨੂੰ ਆਈ ਜਾਂਦੀ ਹੈ ਜੀ।
ਤੇ ਇਹਨਾਂ ਦੇ ਕੋਲ ਕਦੋਂ ਦੀ ਆਉਣਾ ਸ਼ੁਰੂ ਕੀਤਾ ਤੁਸੀਂ?
ਇਹਨਾਂ ਦੇ ਕੋਲ ਮੈਨੂੰ ਹਾਲੇ ਤਾਂ 20-22 ਦਿਨ ਹੀ ਹੋਏ ਆਇਆਂ ਨੂੰ, ਮਹਾਰਾਜ ਦੀ ਮਿਹਰ ਹੈ, ਬਹੁਤ ਠੀਕ ਹੈ ਜੀ।
ਜੀ। ਤੇ ਫਰਕ ਮਹਿਸੂਸ ਹੋਇਆ?
ਜੀ ਜੀ, ਮੈਨੂੰ ਤਾਂ ਐਵੇਂ ਤਕਲੀਫ ਹੈ ਹੀ ਨਹੀਂ ਹੁਣ।
ਤੇ ਕਿੱਦਾਂ ਇਹ ਹੁਣ Cervical ਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਇਹਨਾਂ ਦਾ?
ਹਾਂਜੀ, Cervical ਦਾ ਟਰੀਟਮੈਂਟ ਕਰ ਰਿਹਾ। Cervical ਦਾ ਅਸਲ ਵਿੱਚ ਨਾ 6 ਅਤੇ 7 ਨੰਬਰ ਮਣਕਾ ਜਿਹੜਾ ਉਹ ਦਬਦਿਆ ਤਾਂ Cervical ਹੁੰਦੀ ਆ ਜੀ।
ਜੀ, ਮਸ਼ੀਨ ਕਰੇਗੀ ਕੀ ਕੰਮ?
ਇਹ ਮੈਡਮ ਬਹੁਤ ਜ਼ਿਆਦਾ ਕੰਮ ਕਰਦੀ ਆ ਜੀ। ਇਹ ਤਾਂ ਇਹਦੇ ਵਿੱਚ ਲੇਜ਼ਰ ਵੀ ਆ, ਕੰਨਾਂ ਦਾ ਬੋਲਾਪਣ ਵੀ ਖਤਮ ਕਰਦੀ ਆ ਤੇ ਨਰਵਸ ਸਿਸਟਮ ਆ ਜਿਹੜਾ ਉਹ ਖਤਮ ਕਰਦੀ ਆ। ਆਹ ਦੇਖੋ ਮੈਡਮ, ਆਹ ਜਿਹੜਾ C6 ਤੇ C7 ਆ, ਇੱਥੋਂ Cervical ਦੀ ਪ੍ਰੋਬਲਮ ਪੈਦਾ ਹੁੰਦੀ ਆ।
ਜੀ, ਇਹਨੂੰ ਠੀਕ ਕਰਦੇ ਹੋ ਤੁਸੀਂ?
ਹਾਂਜੀ, ਇਹ ਮਣਕਿਆਂ ਨੂੰ ਸੈੱਟ ਕਰਕੇ Cervical ਤਾਂ ਠੀਕ ਹੁੰਦੀ ਆ, ਨਹੀਂ ਤੁਸੀਂ ਦਵਾਈਆਂ ਜਿੰਨੀਆਂ ਮਰਜ਼ੀ ਖਾ ਲਓ, ਤੁੱਕੇ ਜਿੰਨੇ ਮਰਜ਼ੀ ਮਾਰੀ ਚਲੋ। ਮੈਂ ਸਿਰਫ ਬਿਲਕੁਲ ਹਲਕੀ ਥੈਰੇਪੀ ਦੇ ਕੇ ਉਹਨਾਂ ਠੀਕ ਕਰਦਾ ਜੀ।
ਸਰ, ਮੈਨੂੰ ਨਾ 5 ਸਾਲ ਦੀ ਬੜੀ ਪ੍ਰੋਬਲਮ ਸੀ, Disk ਪ੍ਰੋਬਲਮ ਸੀ ਮੈਨੂੰ। ਮੈਂ ਰਾਤ ਨੂੰ ਇਹਦੀ ਵੀਡੀਓ ਦੇਖੀ ਅੰਕਲ ਹੁੰਦੀ, ਤਾਂ ਫਿਰ ਮੈਂ ਇਹਨਾਂ ਨੂੰ ਰਾਤ ਨੂੰ ਹੀ ਫੋਨ ਕੀਤਾ 11 ਵਜੇ। ਐਡਰੈਸ ਪੁੱਛਿਆ, ਮੈਂ ਸਵੇਰੇ ਨਿਕਲਿਆ ਜੰਮੂ ਤੋਂ ਵੀ ਅੱਗੇ ਸਰ, ਉਧਮਪੁਰ ਤੋਂ ਸਵੇਰੇ ਨਿਕਲਿਆ ਮੈਂ 6 ਵਜੇ ਟ੍ਰੇਨ ਤੋਂ। ਹੁਣ ਪੁੱਜਿਆ ਕਿ ਮੈਨੂੰ ਪਹਿਲਾਂ ਤੋਂ ਸਰ ਕਾਫੀ ਫਰਕ ਹੋ ਗਿਆ ਹੁਣ ਆਉਂਦੇ ਹੀ ਸਰ।
ਸੋ ਤੁਸੀਂ ਦੇਖ ਸਕਦੇ ਹੋ ਕਿ Disk ਪ੍ਰੋਬਲਮ ਵਾਲੇ ਪਹਿਲੇ ਦਿਨ 'ਚ ਹੀ ਆਰਾਮ ਪਾਓ। ਜੀ ਆ ਲਿਖਿਆ ਹੋਇਆ, ਟਾਈਫਾਇਡ ਦਾ ਇਲਾਜ ਇੱਕ ਗੋਲੀ ਦੇ ਨਾਲ ਕੀਤਾ ਜਾਂਦਾ ਹੈ, ਡੇਂਗੂ ਟਾਈਫਾਇਡ ਨਾਲ ਘਟੇ ਹੋਏ ਸੈੱਲ ਨੂੰ 2 ਦਿਨਾਂ ਦੇ ਵਿੱਚ ਪੂਰੇ ਕੀਤਾ ਜਾਂਦਾ ਹੈ। ਕੀ ਗੱਲ ਸਰ, ਮਤਲਬ ਕੋਈ ਇਦਾਂ ਦੀ ਮਸ਼ੀਨ ਲੈ ਕੇ ਆਏ ਹੋ ਜਿਹਨਾਂ ਠੀਕ ਕਰੋਗੇ? ਕਿਉਂਕਿ ਮਸ਼ੀਨਾਂ ਨਾਲ ਟ੍ਰੀਟਮੈਂਟ ਕਰ ਰਹੇ ਹੋ ਤੁਸੀਂ, ਪਹਿਲੇ ਹੱਥਾਂ ਨਾਲ ਕਰਦੇ ਸੀ।
ਮੇਰੇ ਕੋਲ ਮਸ਼ੀਨਾਂ ਨੇ ਜੀ, ਇਹਨਾਂ ਦਾ ਬਹੁਤ ਵਧੀਆ ਟ੍ਰੀਟਮੈਂਟ ਆ। ਜੋ ਨਰਵਾਂ ਬੰਦ ਨੇ ਨਾ, ਇਹ ਨਸਾਂ ਨੂੰ ਖੋਲ੍ਹਦੀ ਆ ਮਸ਼ੀਨ।
ਸੋ ਇਹ ਇੱਕੋ ਮਸ਼ੀਨ ਹੈ ਜਿਹੜੀ ਕਿ ਤੁਹਾਡੀ ਕਈ ਬਿਮਾਰੀਆਂ ਨੂੰ ਦੇਖਦੀ ਹੈ, ਹੋਰ ਵੀ ਮਸ਼ੀਨਾਂ ਤੁਹਾਡੇ ਕੋਲ ਹੈਗੀਆਂ?
ਮੈਡਮ, ਮੈਂ ਦਿਖਾਉਂਦਾ ਤੁਹਾਨੂੰ, ਆਹ ਮਸ਼ੀਨ ਉੱਧਰ ਲਾਈ ਹੋਈ ਆ ਭਾਜੀ ਦੇ ਇੱਕ, ਉਹ ਚੈੱਕ ਕਰੋ ਉਹਨੂੰ।
ਜੀ ਜੀ,
ਉਹ ਜਿੰਨਾ ਵੀ ਬਲੱਡ ਸਰਕੂਲੇਸ਼ਨ ਆ, ਕੋਈ ਵੀ ਪ੍ਰੋਬਲਮ ਆ, ਇਹ ਐਂਜਾਇਟੀ ਵੀ ਖਤਮ ਕਰਦੀ ਆ।
ਹਾਂਜੀ ਜੀ, ਐਂਜ਼ਾਈਟੀ ਦੀ ਪ੍ਰੋਬਲਮ ਹੋਵੇ ਜਿਹਨੂੰ, ਉਹ ਐਂਜ਼ਾਈਟੀ ਦੀ ਪ੍ਰੋਬਲਮ ਦੂਰ ਹੁੰਦੀ ਹੈ, ਬਲੱਡ ਸਰਕੂਲੇਸ਼ਨ ਹੈ ਜਿਹੜਾ ਕਿ ਉਹ ਠੀਕ ਹੁੰਦਾ ਸਰੀਰ ਦੇ ਵਿੱਚ, ਤੇ ਇਹ ਮਸ਼ੀਨ ਤੁਸੀਂ ਰੱਖੀ ਹੋਈ ਹੈ।
ਹਾਂਜੀ, ਇਹ ਮਸ਼ੀਨ ਰੱਖੀ ਹੋਈ ਆ ਜੀ।
ਤੇ ਇਹ ਜੇ ਬਲੱਡ ਸਰਕੂਲੇਸ਼ਨ ਨੂੰ ਪ੍ਰੋਬਲਮ ਆਵੇ ਤਾਂ ਫਿਰ ਮਤਲਬ ਬੰਦੇ ਨੂੰ ਕੀ ਇਸ਼ੂ ਆਉਂਦੇ ਨੇ?
ਉਹਨਾਂ ਦੀ ਸਰੀਰ ਵਿੱਚ ਦਰਦਾਂ ਜੀ, ਸਰੀਰ ਦਰਦਾਂ ਹੁੰਦੀਆਂ ਨੇ, ਦਰਦਾਂ ਹੋਣ ਦੇ ਕਾਰਨ ਉਹ ਪ੍ਰੋਬਲਮ ਆਉਂਦੀ ਆ ਜੀ।
ਬਹੁਤ ਰਿਲੀਫ ਹੋ ਰਿਹਾ ਜੀ ਸਾਨੂੰ, ਬਹੁਤ
ਕਿੱਦਾਂ ਬਾਡੀ ਦੇ ਵਿੱਚ ਕੀ ਐਨਰਜੀ ਆਉਂਦੀ, ਕਿਸ ਤਰ੍ਹਾਂ ਦੀ?
ਐਨਰਜੀ ਆਉਂਦੀ ਹੈ, ਬਹੁਤ ਵਧੀਆ ਫੀਲ ਹੁੰਦਾ ਵੀ ਹਲਕੇ ਫੁਲਕੇ ਹੋ ਗਏ ਸਰੀਰ, ਇੱਦਾਂ ਲੱਗਦਾ ਜੀ।
ਜੀ, ਤੇ ਮਤਲਬ ਕੀ ਕਰ ਰਹੀ ਹੈ ਇਹ, ਮਤਲਬ ਵਾਈਬ੍ਰੇਟ ਕਰਦੀ ਹੈ ਜਾਂ?
ਵਾਈਬ੍ਰੇਟ ਕਰ ਰਹੀ ਹੈ ਜੀ, ਵਾਈਬ੍ਰੇਟ ਬਹੁਤ ਸਰੀਰ ਦਾ, ਮਤਲਬ ਜਦੋਂ ਸਾਰਾ ਸਰੀਰ ਨੂੰ ਲੱਗਦਾ।
ਜੀ, ਕਿਸ
ਹਾਂਜੀ ਭੈਣ ਜੀ, ਕਿੰਨਾ ਚਿਰ ਤੋਂ ਪ੍ਰੋਬਲਮ ਸੀ ਤੁਹਾਨੂੰ?
2 ਸਾਲ ਤੋਂ।
2 ਸਾਲ ਤੋਂ।
ਹਾਂਜੀ।
ਪਹਿਲਾਂ ਦਵਾਈਆਂ ਬਹੁਤ ਲਈਆਂ,
ਹਾਂਜੀ, ਦਵਾਈਆਂ ਲਈਆਂ।
ਕੋਈ ਫਰਕ ਪਿਆ?
ਨਹੀਂ, ਫਰਕ ਨਹੀਂ ਪਿਆ। ਹੁਣ ਥੋੜ੍ਹੀ ਦੇਰ ਠੀਕ ਹੋ ਜਾਣਾ, ਫਿਰ ਉਵੇਂ ਹੋ ਜਾਣਾ।
ਹੁਣ ਤੁਸੀਂ ਆਏ ਹੋ, ਤੁਹਾਨੂੰ ਕੋਈ ਦਵਾਈ ਤਾਂ ਨਹੀਂ ਦਿੱਤੀ?
ਹਾਂਜੀ। ਨਹੀਂ।
ਤੇ ਦਵਾਈ ਤੋਂ ਬਿਨਾਂ ਤੁਹਾਡਾ ਆ ਕਰਿਆ ਮਣਕੇ ਦਾ ਜਿਹੜੀ ਸੈਟਿੰਗ ਕਰੀ ਆ, ਹੁਣ ਦਰਦ ਹੁੰਦਾ?
ਨਹੀਂ, ਹੁਣ ਨਹੀਂ ਹੁੰਦਾ।
ਤੇ ਅੱਗੇ ਜਿਹੜਾ ਝੁਕਦੇ ਸੀ ਦਰਦ ਹੁੰਦਾ ਸੀ, ਹੁਣ ਹੋਇਆ?
ਨਹੀਂ, ਹੁਣ ਨਹੀਂ।
ਖੜ ਕੇ ਝੁੱਕ ਕੇ ਦਿਖਾਇਓ, ਖੜ ਕੇ ਇੱਕ ਵਾਰੀ।
ਹੁਣ ਤਾਂ ਪੈਰਾਂ ਨੂੰ ਹੱਥ ਆਰਾਮ ਨਾਲ ਲਾਤੇ ਤੁਸੀਂ। ਹਸਪੀਟਲ 'ਚ ਤੁਹਾਨੂੰ ਕੀ ਤਕਲੀਫ ਸੀ ਪਹਿਲਾਂ?
ਤਕਲੀਫ ਸੀ, ਸਰੀਰ ਠੀਕ ਨਹੀਂ ਸੀਗਾ।
ਹਾਂਜੀ।
ਤੁਰਨਾ ਔਖਾ ਸੀਗਾ, ਮੈਂ ਤੁਰ ਨਹੀਂ ਸਕਦੇ ਸੀਗੇ।
ਹਾਂਜੀ।
ਹਾਂਜੀ।
ਤੇ ਉਸ ਤੋਂ ਬਾਅਦ ਉਹ ਦਵਾਈਆਂ ਨਾਲ ਫਰਕ ਨਹੀਂ ਪਿਆ ਤੁਹਾਨੂੰ?
ਨਾ, ਦਵਾਈਆਂ ਨਾਲ ਫਰਕ ਨਹੀਂ ਪਿਆ ਸੀ। ਮੈਂ ਬਹੁਤ ਦਵਾਈ ਮਹਿੰਗੀਆਂ ਵੀ ਸੀ, ਠੀਕ ਨਹੀਂ ਸੀ ਹੁੰਦਾ ਕੰਮ। ਅੱਜ ਦਵਾਈ ਜੇ ਲੈਣ ਲੱਗੇ ਤੁਹਾਡੇ ਕੋਲੋਂ, ਇਹ ਨਾਲ ਠੀਕ ਠੀਕ ਆ, ਤੁਰਦੇ ਫਿਰਦੇ ਹਾਂ।
ਜਦੋਂ ਤੋਂ ਆਪਾਂ ਆਪਣੀ ਦਵਾਈ ਸ਼ੁਰੂ ਕਰੀ ਆ, ਉਦੋਂ ਤੋਂ ਕਿੰਨਾ ਕੁ ਫਰਕ ਆ?
ਹਾਂ, ਫਰਕ ਆ, ਤਾਂ ਤੁਰਦੇ ਫਿਰਦੇ ਹਾਂ, ਰੋਟੀ ਪਾਣੀ ਵੀ ਖਾਂਦੇ ਹਾਂ।